ਜਿਹੜੀ।
ਅੱਛਾ।
ਹਾਂ, ਇੱਥੇ ਤੂੰ ਮੈਨੂੰ ਕਿਹੜੀ ਮੈਸ ਦਿਖਾਉਣ ਲੈ ਆਇਆ?
ਓਏ, ਇਹ ਤਾਂ ਲਾਈਟ ਦੇਖਣ ਆਇਆ ਰੇ।
ਅੱਛਾ।
ਜਾ ਦੇਖ ਕੇ ਆ ਪੁੱਤ ਭੱਜ ਕੇ ਅੰਦਰੋਂ। ਲਾਈਟ ਆ ਰਹੀ ਹੈ?
ਦੇਖ।
ਦੱਬੇ ਸੁੱਚ ਭੱਜ ਕੇ ਮੇਰਾ ਪੁੱਤ ਬਣ ਕੇ।
ਹਾਏ ਤੇ ਬੰਦਾ, ਬੰਦਾ ਪਿਆ ਹੈ।
ਤੇਰਾ ਆ ਵੀਰ ਹੈ। ਓ ਵੀਰੇ,
ਹਾਂ
ਉਰੇ ਪਿਆ ਓਏ।
ਹਾਂ,
ਉਰੇ ਕਿਉਂ ਪਿਆ?
ਵੀਰ, ਸਤਿ ਸ਼੍ਰੀ ਅਕਾਲ ਬਾਬੇ।
ਇਹ ਪਰ ਨੂੰ ਆ ਓਏ ਹਟ ਜਾ।
ਆ ਲਾ ਓਏ, ਇਹਦੀ ਖੱਲੀ ਚੜ ਗਈ।
ਬਾਹਰ ਕੜੀਆਂ ਜੀਆਂ ਪੈਂਦੀਆਂ ਦੀ, ਮੈਂ ਆ ਕੇ ਅੰਦਰ ਪੈ ਗਿਆ ਭਾਗੂਆ, ਮੰਗਦੇ ਕੜੀ ਨਾ ਲੱਗ ਜੇ।
ਲਾਈਟ ਤਾਂ ਹੈ ਨਹੀਂ ਤਾਏ।
ਆਜਾ, ਮੈਂ ਤਾਂ ਹੈਗਾ। ਉਹ ਠੀਕ ਆ ਪੁੱਤਾ।
ਠੀਕ ਆ ਤਾਇਆ ਜੀ।
ਤਾਇਆ ਜੀ ਨਹੀਂ, ਪਾਪਾ, ਪਾਪਾ ਜੀ ਕਿਹਾ ਕਰ ਮੈਨੂੰ।
ਤੈਨੂੰ ਮੁਸਕ ਦੇ ਕਰਨ ਨੂੰ ਮੈਂ ਪਾਪਾ ਜੀ ਕਿਉਂ ਕਹੂੰਗਾ ਸੜੇ ਹਾਣ ਨੂੰ?
ਮੇਰਾ ਸਾਲਾ ਸਨਲੀਟ ਨਾਲ ਨਹਾਉਣਾ ਮੈਂ, ਬਾਸਨਾ ਮਾਰ ਜਾ
ਆਹ ਨਾ ਹੋਣਾ ਤੂੰ।
ਚੰਗਾ,
ਤੇਰੇ ਵਾਂਗੂ ਥੋੜਾ ਲਾ ਕੇ ਫੁੱਸ ਫੁੱਸ ਡੂਢ ਮਹੀਨਾ ਨਹੀਂ ਨਹਾਉਂਦੇ।
ਆਹੋ,
ਲਿਆ ਜਾ ਕੇ ਪੁੱਤ ਮੰਜਾ।
ਹਾਂ, ਮੇਰੇ ਸਾਲੇ ਦੇ ਤੇਰੇ ਵਰਗਾ ਕੱਸ ਚੱਕ ਲੈ ਬੰਦਾ ਮਰ ਜਾ, ਇੰਨੀ ਮੁਸਕ ਆਉਂਦੀ ਆ ਤੁਹਾਡੇ ਚੋਂ।
ਪਰੇ ਹੋ ਜਾ ਤਾਇਆ ਜੀ।
ਆਲੂ ਤਾਂ ਹੋ ਗਏ ਵਧੀਆ ਨਾ ਓਏ?
ਆਲੂ ਬੜਾ ਸੁਨੱਖੇ ਹੋਏ ਨਾ ਐਤਕੀ, ਵਧੀਆ ਰੱਬ ਦੀ ਕਿਰਪਾ ਹੋ ਗਈ। ਆਏ ਹਾਏ।
ਚਲੋ ਵਧੀਆ ਭਾਈ, ਜੇ ਜ਼ਿਮੀਂਦਾਰ ਦੇ ਘਰੇ ਕੁਛ ਹੂ ਮਾੜਾ ਮੋਟਾ ਤਾਂ ਕੰਮ ਚੱਲੂ ਆਪਣਾ, ਕਿਹੜਾ ਸੈਲਰ ਚੱਲਦੇ ਨੇ।
ਆ ਦੇਖ ਲੈ ਠੰਡ, ਦੇਖ ਲੈ ਮੇਰੇ ਸਾਲੇ ਦੀ, ਮੰਜੇ ਵੀ ਆਕੜੇ ਪਏ ਨੇ, ਇੱਕ ਲੱਤ ਜੀ ਤੁਹਾਨੂੰ ਰੱਖਦੇ ਨੇ ਭਾਗੂ ਆਏ ਆ।
ਲੈ ਤਾਏ।
ਆ ਜਾ ਉਰੇ ਬਹਿ ਵਿਚਾਲੇ ਜੇ।
ਆਜਾ ਪੁੱਤ ਓਏ। ਸਕੂਲ ਨਹੀਂ ਜਾਂਦਾ ਤੂੰ ਓਏ?
ਨਾ ਤਾਏ,
ਕਿਉਂ?
ਆਹ ਕੀ ਗੱਲ ਹੋ ਗਈ ਓਏ? ਪੜ ਲੋ ਕੰਜਰ ਦਿਓ।
ਛੁੱਟੀਆਂ ਨੇ ਗੀਆਂ।
ਦੇਖ ਲੈ ਵੀ ਮੇਰੇ ਸਾਲੇ ਦੇ ਐਂ ਕਰਦੇ ਨੇ ਸਕੂਲਾਂ 'ਚ ਵਾਲੇ, ਛੁੱਟੀਆਂ ਕਰ ਦਿੰਦੇ ਨੇ, ਜਵਾਕ ਬੈਠੇ ਰਹਿੰਦੇ ਨੇ ਘਰੇ, ਫੀਛਾ ਮੰਗਾਈ ਜਾਣਗੇ ਵੀ ਸਾਨੂੰ ਪੀਛਾ ਦੇ ਦਿਓ। ਹੈ
ਉਹਦਾ ਭਾਈ ਸਵਾਟਰ ਬੁਣ ਕੇ ਮੁੜ ਜਾਂਦੇ ਨੇ ਤਾਂ।
ਆਹ ਦੀ ਆਪਣਾ ਯਾਰ ਰਹਿ ਗਈ ਅੱਜ ਕੱਲ।
ਹੁਣ ਕਿਹੜਾ ਸਵਾਟਰ ਤਾਏ, ਹੁਣ ਤਾਂ ਉਹ ਫੋਨ ਜੇ ਤੇ ਲੱਗੀਆਂ ਰਹਿੰਦੀਆਂ ਨੇ ਮੈਡਮਾਂ।
ਅੱਛਾ
ਹੋਰ।
ਪੈਸੇ ਲੁੱਟਣ ਦੇ ਹੀਲੇ ਨੇ ਭਾਗੂਆ। ਹਾਏ
ਹੈ ਓਏ, ਇੱਕ ਗੱਲ ਦੱਸ ਪੁੱਤ ਬਣ ਕੇ ਮੈਨੂੰ ਸਹੀ ਸਹੀ।
ਹਾਂ ਤਾਏ। ਯਾਰ ਹੈ ਨਹੀਂ ਗੀ,
ਹਾਂ,
ਕੀ
ਹੈ ਹੀ ਨਹੀਂ ਯਾਰ ਸਾਡੇ। ਤੂੰ ਕਾਹਦੇ ਬਸ ਤੈਨੂੰ ਇੱਕੋ ਹੀ ਗੱਲ ਸਿਉਂਦੀ ਹੁੰਦੀ ਹੈਗੀ, ਤੁਹਾਡੇ ਚੱਕੀ ਹੈਗੀ, ਤੁਹਾਡੇ ਚੂਹਾ ਚੂਹੀ ਨੇ, ਚੂਹਾ ਚੂਹੀ ਲੜਦੇ ਨੇ। ਕੋਈ ਚੱਕੀ ਨਹੀਂ ਹੈਗੀ, ਨਾ ਕੋਈ ਚੂਹਾ ਚੂਹੇ ਨੇ, ਨਾ ਉਹ ਲੜਦੇ ਨੇਗੇ। ਬਾਹਲਾ ਹੁਣ ਜਦ ਬੋਲੀ ਨਾ ਤੂੰ ਇਹ ਗੱਲ ਪਿੱਛੇ।
ਇਹ ਪੁੱਤ ਚੱਕੀ ਤਾਂ ਹੈਗੀ ਆ, ਮੰਨ ਲਾ ਮੇਰੀ ਗੱਲ।
ਉਹ ਨਹੀਂ ਹੈਗੀ ਤਾਂ ਇਹ।
ਉਹ ਹੈਗੀ ਆ, ਤੇਥੋਂ ਲਕੋਈ ਹੋਈ ਆ ਕੰਜਰ ਦਿਆ।
ਉਹ
ਇਹਨੂੰ ਕੀ ਪਤਾ ਚੱਕੀ ਦਾ ਹੈਗੀ ਕਹਿਣੀ, ਇਹਦੀ ਮਾਂ ਨੇ ਗਾਹ ਲੁਕੋ ਕੇ ਰੱਖ ਗਿਆ ਚੱਕੀ।
ਹਾਂ,
ਸਾਡੇ ਕੋਈ ਚੱਕੀ ਹੈ ਹੀ ਨਹੀਂ ਤਾਂ ਇਸ ਤਾਂ ਆਪ ਹਰਦਿਆਲ ਕੇ ਆਟਾ ਭਿਉਂਦੇ ਹੈਗੇ ਵੱਡੀ ਚੱਕੀ ਤੋਂ।
ਲੈ ਦੇਖ ਲੈ।
ਉਹ ਨਾ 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 ਨਾ, ਹੈਗੀ ਆ, ਮੈਨੂੰ ਪਤਾ, ਨੇਰੇ ਸਵੇਰੇ ਕੱਢਦਾ ਹੁੰਦਾ ਤੇਰਾ ਬਾਪੂ। ਮੈਂ ਸੁਣਿਆ 20 ਵਾਰ ਲੋਕਾਂ ਤੋਂ, ਕਹਿੰਦੇ ਤੁਹਾਡੇ ਚੱਕੀ ਐ ਹੱਥੇ ਵਾਲੀ ਹੈ। ਦੋ ਤਿੰਨ ਵਾਰ ਤਾਂ ਮੈਂ ਗੁਰਰ ਗੁਰਰ ਦੀਆਂ ਆਵਾਜ਼ਾਂ ਸੁਣੀਆਂ ਨੇ ਜਦੋਂ ਤੁਹਾਡੇ ਘਰ ਕੋਲ ਦੀ ਲੰਘਿਆ ਜਰਾ। ਤੂੰ ਹਜੇ ਕਹਿੰਦਾ ਹੈ ਨਹੀਂ।
ਤੈਂ ਦੇਖੀ ਹੈ ਚੱਕੀ?
ਮੈਂ ਦੇਖੀ ਤਾਂ ਨਹੀਂ, ਪਰ ਮੈਂ ਕੇਰਾ ਗਿਆ ਤੀ। ਮੈਂ ਤੇਰੀ ਮਾਂ ਨੂੰ ਕਿਹਾ, ਮਾਂ ਮੈਂ ਆਟਾ ਪੀਹਣਾ, ਮੈਂ ਚੱਕੀ ਦੇ ਦੇ ਮੈਨੂੰ ਦੇਤਾ ਜਵਾਬ, ਕਹਿੰਦੀ ਹੱਥਾ ਟੁੱਟਿਆ ਹੋਇਆ।
ਹੈਂ?
ਫਿਰ ਹੱਥਾ ਟੁੱਟਿਆ ਹੋਇਆ ਜਵਾਬ ਥੋੜੀ ਹੈਗਾ ਉਹ।
ਜਵਾਬ ਇਹ ਹੋ ਗਿਆ ਪੁੱਤ, ਬਿਨਾਂ ਹੱਥੇ ਤੇ ਚੱਕੀ ਕਿਹੜੇ ਕੰਮ ਦੀ?
ਹਾਂ,
ਆ ਭਾਗੂਆ, ਹੈਂ, ਚੱਕੀ ਤਾਂ ਹੈਗੀ ਐ।
ਓ ਯਾਰ ਕੋਈ ਚੱਕੀ ਨਹੀਂ ਹੈਗੀ ਸਾਡੇ, ਤੁਸੀਂ
ਉਹ ਤੈਨੂੰ ਦਿਖਾਉਂਦੇ ਨਹੀਂ ਮੇਰਾ ਵੀਰ, ਵੀ ਤੂੰ ਨਿਆਣਾ ਹੈ।
ਤੂੰ ਤੋੜ ਦੇਗਾ
ਹਾਂ ਵੀ ਤੋੜ ਦੂਗਾ, ਜਵਾਕ ਆ ਤਾਂ ਤਾਲ ਕੋਈ ਐ।
ਹੈ? ਕਿਉਂ ਨਹੀਂ ਹੈਗੀ? ਜਿੱਦੇ ਤੇਰੇ ਬਾਪ ਦਾ ਵਿਆਹ ਹੋਇਆ ਸੀ, ਤੇਰੇ ਨਾਨੇ ਨੇ ਦਾਜ ਚ ਚੱਕੀ ਦਿੱਤੀ ਸੀ ਤੇਰੀ ਮਾਂ ਨੂੰ।
ਹਾਂ, ਜਨਾਲੋਂ ਨਾਲ ਲੈ ਕੇ ਆਈ ਤੀ ਦਾਚ।
ਹੈ, ਸਾਰੇ ਪਿੰਡ 'ਚ ਗਿਣਵੀਆਂ ਮਿਣਵੀਆਂ ਤਿੰਨ ਚਾਰ ਚੱਕੀਆਂ ਦੀਆਂ ਹੈ।
ਹਾਂ, ਸੋਡੇ ਵਾਲੀ ਚੱਕੀ ਬਾਲੀ ਮਸ਼ਹੂਰ ਤੀ ਭਾਈ।
ਤੜਕੇ ਤੇਰੀ ਮਾਂ ਨੂੰ ਕਹਿ ਕੇ ਆਉਂਦੇ ਵੀ ਐ ਕਰਕੇ ਚੱਕੀ ਦੇ ਅਸੀਂ ਅੱਜ ਭਾਈ ਦਲੀਆ ਪੀਹ ਕੇ ਲੈ ਕੇ ਜਾਵਾਂਗੇ, ਤਾਂ ਕਿਤੇ 3 ਵਜੇ ਵਾਰੀ ਆਉਂਦੀ ਸੀ। ਇੰਨੀ ਚੱਕੀ ਮੂਹਰੇ ਬੰਦੇ ਹੁੰਦੇ ਸੀ ਹੈ, ਬੁੜੀਆਂ ਅੱਡ ਪੀਹ ਕੇ ਲੈ ਕੇ ਜਾਂਦੀਆਂ।
ਉਹ
ਯਾਰ ਮੈਂ ਤਾਂ ਆਪ ਉੱਥੇ ਹੀ ਘਰੇ ਰਹਿਣਾ, ਮੈਨੂੰ ਤਾਂ ਕਦੇ ਦਿਖੀ ਨਹੀਂ ਚੱਕੀ।
ਹੋਰ ਚੱਲ ਕੋਈ ਨਾ, ਤੈਨੂੰ ਵੀ ਵੱਡਾ ਹੋ ਜਾ, ਤੈਨੂੰ ਵੀ ਲੱਗ ਜੂ ਪਤਾ ਜੇ ਨਿਆਣਾ ਤੂੰ।
ਕੋਈ ਚੱਕੀ ਚੁੱਕੀ ਨਹੀਂ ਹੈਗੀ, ਤੁਸੀਂ ਉਹੀ ਨਾ ਛੇੜਿਆ ਕਰੋ ਮੈਨੂੰ ਭਾਈ।
ਚੰਗਾ ਫਿਰ ਚੂਹਾ ਚੂਹੀ ਤਾਂ ਹੋਣਗੇ।
ਮੈਂ ਜੀ
ਕੋਈ ਚੂਹਾ ਚੂਹੀ ਵੀ ਨਹੀਂ ਹੈਗਾ, ਮੈਂ ਤਾਂ ਜਾਨਾ ਹੈਗਾ।
ਓਏ ਮੈਂ ਗੱਲ ਤਾਂ ਸੁਣ ਲੈ। ਹੈਂ, ਚੱਲ
ਕਹਿੰਦਾ ਕੀ ਚੋਦਾ ਜਵਾਬ ਹੈ।
ਲਾ, ਤੂੰ ਮੈਨੂੰ ਆਇਆ ਦੱਸ ਭਾਈ, ਮਿੱਠੀਆਂ ਰੋਟੀਆਂ ਪਕਾ ਲਈਆਂ ਅੱਜ?
ਓਏ ਤੈਨੂੰ ਸੁਨੇਹਾ ਤਾਂ ਲਾਇਆ ਸੀ ਪਰਸੋਂ ਮਹਾ ਜੀ,
ਐਡਾ ਚੇਤਾ ਕਿੱਥੇ ਆ ਮੇਰਾ ਭਾਗੂਆ, ਮੈਂ ਭੁੱਲ ਗਿਆ ਤੂੰ ਅੱਜ ਸੁਨੇਹਾ ਲਾ ਦਿੰਦਾ ਬਈ। ਮੈਂ ਕਿਹੜਾ ਜ਼ਿਆਦੇ ਖਾਂਦਾ ਸੀ ਕਿ ਸਾਬਾ ਚੱਕ ਕੇ ਭੱਜਦਾ ਸੀ ਤੁਹਾਡਾ ਮੈਂ। ਹੈਂ, ਓਏ ਬਦਲੀ ਜਾਂਦਾ, ਤਿੰਨ ਤਿੰਨ ਜਨਾਨੀ ਆ ਗਈਆਂ ਘਰ ਚ, ਬਦਲੀ ਜਾਂਦਾ।
ਕਾਹਨੂੰ ਬਦਲਿਆ ਮੈਂ?
ਹਾਂ, ਕਦੇ
ਭੈਣ ਦਾ ਖਸਮ ਸਾਨੂੰ ਤਾਂ ਬਿੱਲ ਆ ਗਿਆ ਬਿਜਲੀ ਦਾ ਓਏ।
ਆਊਗਾ ਹੀ ਨਹੀਂ ਕੰਜਰ ਦੇ, ਬਿੱਲ ਆਊਗਾ ਹੁਣ ਜਦੋਂ ਇੰਨੀ ਲਾਈਟ ਮਚਾਉਣੇ ਹੋ।
ਹੈ,
ਕਿੰਨਾ ਆ ਗਿਆ?
ਸਾਨੂੰ ਭੈਣ ਦਾ 12,000 ਬਿੱਲ ਦਾ ਆ ਗਿਆ।
ਆਓ ਖਾ
ਹੋਰ ਨਾਲੇ ਕਹਿੰਦੇ ਬਿਜਲੀ ਮਾਫ ਹੋ ਗਈ।
ਛਿਆ ਖਾਸੀ ਆ ਗਿਆ ਕੰਜਰ ਦੇ। ਇੰਨਾ ਕੀ ਕੋ ਤਾਂ ਨਹੀਂ ਲਾਉਂਦੇ ਕਿਤੇ ਗਰਮ ਲਾਈਟ ਜੀ ਵਾਲੇ।
ਪਤਾ ਨਹੀਂ ਜਾਵੇਂਗਾ ਤੂੰ ਸੁਨਾਮ?
ਵਗ ਜਾਂਗੇ, ਦੱਸ ਕੀ ਕਰਨਾ।
ਐਂ ਕਰੀ ਸਾਡਾ ਬਿੱਲ ਭਰ ਕੇ
ਭਰੇ ਆਊਂਗਾ ਮੈਂ, ਕੋਈ ਨਾ, ਭਰੇ ਆਊਂਗਾ, ਭਰੇ ਆਊਂਗਾ, ਵਗ ਜੂੰਗਾ।
ਹੈ।
ਆਏ, ਹੋਰ ਕੁਛ ਆ ਮੰਗਾਉਣਾ ਕੁਛ ਹੈ?
ਬਸ ਵਧੀਆ।
ਕਿੱਧਰ ਲੰਘ ਗਿਆ ਸੀ ਤੂੰ? ਤੈਨੂੰ ਐ ਨਹੀਂ ਪਤਾ ਵੀ ਹੁਣ ਘਰੇ ਵੀ ਜਾਣਾ ਹੈ?
ਮੈਂ ਤਾਂ ਉਹਨਾਂ ਕੋਲ ਗਿਆ ਸੀ, ਤਾਏ ਉਹਨਾਂ ਕੋਲ। ਪਾਪੇ ਮੈਨੂੰ ਐਂ ਦੱਸ, ਆਪਣੇ ਘਰੇ ਚੱਕੀ ਹੈਗੀ ਆ?
ਹਾਂ, ਕਿਹੜੀ ਚੱਕੀ? ਆਪਣੇ ਕਿਹੜੀ ਚੱਕੀ ਐ?
ਚੱਕੀ ਆਟਾ ਪੀਹਣ ਵਾਲੀ,
ਨਾ, ਆਪਣੇ ਨਹੀਂ ਹੈਗੀ।
ਤੈਨੂੰ ਦਾਜ ਚ ਮਿਲੀ ਹੋਵੇ।
ਦਾਜ ਚ? ਓਏ ਉਹ ਤਾਂ ਬਹੁਤ ਪੁਰਾਣੀ ਹੋ ਗਈ, ਉਹਦਾ ਤਾਂ ਚੱਕੇ ਜੇ ਗਿਰੇ ਪਏ ਨੇ, ਇੱਕ ਤਾਂ ਖੁਰਲੀ ਚ ਪਿਆ ਆਪਣੀ ਚ।
ਹਾਂ ਖੜਕਾ ਹੈਗੀ ਹੈਗੀ ਆਪਣੇ।
ਪਹਿਲਾਂ ਦੀ, ਹੁਣ ਕਿਹੜਾ ਚੱਕਾ ਹੈ?
ਫਿਰ ਯਾਰ ਤੂੰ ਉਹ ਟੁੱਟੀ ਹੋਈ ਨੂੰ ਕਿਉਂ ਪੀਹਣਾ ਹੁੰਨਾ ਗਾ?
ਮੈਂ ਪੀਣਾ?
ਹੋਰ ਜਾਂ ਤਾਂ ਉਹਨੂੰ ਸਾਲੀ ਨੂੰ ਤੋੜ ਦੇ, ਜਮਾ ਚੱਜ ਨਾਲ ਤੋੜ ਦੇ ਉਹਨੂੰ, ਜਾਂ ਨਹੀਂ ਸਾਲੀ ਨੂੰ ਵੇਚ ਦੇ ਚੱਕ ਕੇ, ਨਹੀਂ ਤੇਲ ਦੇ ਲਾ, ਰਲ ਰੇਲੀ ਕਰ ਲਾ ਉਹਨੂੰ।
ਕੌਣ ਕਹਿੰਦਾ ਤੈਨੂੰ ਮੈਂ ਚੱਕੀ ਪੀਣਾ?
ਵੀਰੇ ਤਾਂ ਇਹ ਹੁਣੀ ਕਹਿੰਦੇ ਸੀਗੇ, ਕਹਿੰਦਾ ਤੂੰ ਚੱਕੀ ਪੀਹਣਾ ਹੈਗਾ। ਹੋਰ ਮੈਂ ਤਾਂ ਉਹ ਕਹਿੰਦਾ ਸੀ, ਕਹਿੰਦਾ ਮੈਂ ਤਾਂ ਬਥੇਰੀ ਵਾਰ ਦੇ
ਉਹ ਚੱਲ, ਉਹ ਤਾਂ ਉਹੀ ਮਾਰਦੇ ਨੇ ਭਕਾਈ, ਉਹਨਾਂ ਨੂੰ ਕੀ ਪਤਾ ਚੱਕੀ ਬਾਰੇ, ਕਿਹੜਾ ਚੱਕਾ ਹੈ ਆਪਣੇ। ਉਹਨਾਂ ਦੇ ਬਿਨਾਂ ਜਾ ਕੇ ਬੈਠਿਆ ਕਰ ਤੂੰ, ਜਾ ਕੇ ਬਹਿ ਜਾਣਾ ਉਹਨਾਂ ਲਵੇ, ਉਹਨਾਂ ਤਾਂ ਦੂਰੇ ਰਹਿ ਕਰ, ਛੜੇ ਛਟਾਂਗ ਨੇ ਉਹ।
ਹੈ। ਸੱਚ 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 ਸੱਚੀ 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 ਦੱਸ, ਹੈਗੀ ਆ ਆਪਣੇ?
ਉਹ ਨਹੀਂ ਹੈਗੀ ਯਾਰ ਚੱਕੀ ਆਪਣੇ।
ਹੋਊਗੀ।
ਮੈਂ ਕਹਿੰਦਾ ਕੰਨ ਦੇ ਨਾਲ ਖਾ ਲਈ ਤੂੰ ਮੇਰੇ ਤੋਂ, ਸਾਲਾ ਬਣਿਆ ਚੱਕੀ ਦਾ। ਮੈਂ ਲੱਗ ਰਿਹਾ ਕਹਿਣ ਤੈਨੂੰ ਵੀ ਤੂੰ ਰਹਿਣ ਦੇ, ਰਹਿਣ ਦੇ।